abohar ਦੇ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦਾ 7 ਜੁਲਾਈ ਨੂੰ ਸ਼ੂਟਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਪੁਲਿਸ ਮੁਕਾਬਲੇ ਵਿੱਚ ਦੋਵਾਂ ਨੂੰ ਖਤਮ ਕਰ ਦਿੱਤਾ ਗਿਆ ਸੀ। ਤੇ ਹੁਣ ਕਈ ਦਿਨਾਂ ਬਾਅਦ ਸੰਜੇ ਵਰਮਾ ਦੀ ਆਤਮਿਕ ਸ਼ਾਂਤੀ ਦੇ ਲਈ abohar ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਗਈ ਹੈ ਤੇ ਇੱਕ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਬਹੁਤ ਸਾਰੇ ਸਿਆਸੀ ਲੋਕਾਂ ਨੇ ਸ਼ਿਰਕਤ ਕੀਤੀ ਤੇ ਪਰਿਵਾਰ ਦੇ ਨਾਲ ਜਿੱਥੇ ਮਿਲ ਕੇ ਦੁੱਖ ਸਾਂਝਾ ਕੀਤਾ ਤਾਂ ਨਾਲ ਹੀ ਸੰਜੇ ਵਰਮਾ ਨੂੰ ਵੀ ਆਖਰੀ ਵਾਰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵੀ ਖਾਸ ਤੌਰ ਤੇ abohar ਵਿਖੇ ਜਾ ਕੇ ਸੰਜੇ ਵਰਮਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਿਰਕਤ ਕੀਤੀ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਵੱਡਾ ਬਿਆਨ ਦਿੱਤਾ ਹੈ ਕਿ ਤਰੱਕੀ ਕਰਨਾ ਅੱਜ ਦੇ ਸਮੇਂ ਦੇ ਵਿੱਚ ਗੁਨਾਹ ਹੋ ਗਿਆ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਜਾਂ ਤਾਂ ਮੈਂ 29 ਮਈ ਨੂੰ ਇੱਦਾਂ ਦਾ ਦਿਨ ਦੇਖਿਆ ਸੀ, ਜਾਂ ਮੈਂ ਜਿੱਦਾਂ abohar ਇਹ ਘਟਨਾ ਹੋਈ ਉਸ ਦਿਨ ਦੇਖਿਆ ਵੀ ਯਾਰ ਤਰੱਕੀ ਕਰਨੀ ਅੱਜ ਦੇ ਯੁੱਗ ਦੇ ਵਿੱਚ ਗੁਨਾਹ ਹੋ ਗਈ ਹੈ। ਇਹ ਲੋਕ ਸਾਨੂੰ ਬੇਰੁਜ਼ਗਾਰ ਤੇ ਭੁੱਖੇ ਮਰਦੇ ਵੇਖਣਾ ਚਾਹੁੰਦੇ ਆ। ਜਦੋਂ ਕਿਸੇ ਦਾ ਕੋਈ ਕਾਰੋਬਾਰ, ਹੁਣ ਜੇ ਮੈਂ ਵਰਮਾ ਪਰਿਵਾਰ ਵੀ ਦੇਖਾਂ ਯਾਰ, ਇਹਨਾਂ ਦੀਆਂ ਦੋ ਪੁਸ਼ਤਾਂ ਖੱਪ ਗਈਆਂ ਹੋਣਗੀਆਂ ਇਸ ਚੀਜ਼ ਨੂੰ ਬ੍ਰਾਂਡ ਬਣਾਉਂਦਿਆਂ ਨੂੰ, ਕਿੱਥੋਂ ਤੱਕ ਗਏ ਹੈ ਨਾ। ਇੱਕ ਸਧਾਰਨ ਟੇਲਰ ਤੋਂ ਲੈ ਕੇ ਬ੍ਰਾਂਡ ਬਣਨਾ ਇੱਕ ਬਹੁਤ ਵੱਡੀ ਗੱਲ ਹੈ। ਮੈਂ ਸਲੂਟ ਕਰਦਾ ਇਹਨਾਂ ਦੀ ਮਿਹਨਤ ਨੂੰ, ਪਰੰਤੂ ਜਿਹੜੇ ਸਾਡੇ ਦਰਿੰਦੇ ਨੇ ਉਹ ਕਿਸ ਤਰ੍ਹਾਂ ਸਾਡੀਆਂ ਕਮਾਈਆਂ 'ਤੇ ਨਿਗਾਹ ਰੱਖੀ ਬੈਠੇ ਆ ਤੇ ਉਹਨਾਂ ਦੇ ਨਾਲ ਜਿਹੜੇ ਸਾਡਾ ਰਾਜਨੀਤਿਕ ਪਹੁੰਚ ਹੈ ਉਹ ਬੇਹੱਦ ਕਮਜ਼ੋਰ ਨਜ਼ਰ ਆ ਰਹੀ ਹੈ। ਇਸ ਗੱਲ 'ਤੇ ਮੇਰਾ ਅੱਜ ਆਉਣ ਦਾ ਮਤਲਬ ਇਹ ਸੀ ਕਿਉਂਕਿ ਜਦੋਂ ਮੈਂ ਕੱਲ੍ਹ ਨਾ ਚੀਮਾ ਸਾਹਿਬ ਦਾ ਬਿਆਨ ਤੇ ਇੱਕ ਵਾਰ ਸ਼ਾਇਦ ਹਰਪਾਲ ਭੁੱਲਰ ਸਾਹਿਬ ਨੇ, ਮੇਰੇ ਖਿਆਲ ਹੈ ਸੀਐਮ ਸਾਹਿਬ ਦਾ, ਸਭ ਨੇ ਇਹ ਕਹਿ ਕੇ ਪੱਲਾ ਝਾੜਤਾ ਵੀ ਇਹ ਤਾਂ ਜੀ ਗੁੰਡੇ ਤਾਂ ਬੀਜੇਪੀ ਪਾਲਦੀ ਹੈ। ਹਾਂ, ਕੁਛ ਹੱਦ ਤੱਕ ਤੁਹਾਡੀ ਗੱਲ ਸਹੀ ਹੈ ਵੀ ਉਹਨਾਂ ਦੀ ਜੇਲ੍ਹ ਦੇ ਵਿੱਚ 268 ਲਾ ਕੇ ਉਹਨਾਂ ਨੇ ਉਹਨੂੰ ਰੱਖਿਆ ਹੋਇਆ, ਉਹ ਕਿਸੇ ਅਦਾਲਤ ਦੇ ਵਿੱਚ ਨਹੀਂ ਪਹੁੰਚਦਾ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।